ਰਿਸ਼ਤੇ ਹੀ ਟੁੱਟ ਗਏ। ਹੁਣ ਪਾਰਸ ਦਾ ਮੁੰਡਾ ਪਤਾ ਨਹੀਂ ਕੋਈ ਕਹਿੰਦੇ ਵੀ ਉਹ ਇੱਥੇ ਇੰਗਲੈਂਡ ਹੈ, ਕੋਈ ਫੋਨ ਨਹੀਂ, ਕੀ ਕਰੀਏ? ਤੇ ਤੋ ਪਿੱਛੇ ਜੀ ਅਸੀਂ ਗਏ, ਮੇਰੇ ਨਾਲ ਮੇਰਾ ਦੋ- ਅਹ ਦੋਸਤ ਨੇ ਮੈਂ ਦੱਸਿਆ ਸ਼ਿਖਰ ਯਾਦੀ ਕੰਦੋਲਾ, ਇਹਦੇ ਨਾਲ ਇੱਕ ਸਾਡਾ ਹੋਰ ਭਰਾ ਹੈ ਜੱਸੀ ਧਨੌਲਾ ਭਰਾ ਹੈ, ਸਿੰਗਰ ਹੈ।
ਹਾਂ ਹਾਂ। ਅੱਛਾ।
ਅਸੀਂ ਦੇਵ ਸਾਹਿਬ ਦੇ ਭੋਗ 'ਤੇ ਗਏ, ਦੇਵ ਥਰੀਕਾ ਦੇ ਭੋਗ 'ਤੇ। ਉੱਥੇ ਮੈਨੂੰ ਪਾਰਸ ਦੀ ਵਾਈ ਮਿਲ ਗਈ। ਮੈਂ ਉਹਦੇ ਪੈਰੀਂ ਹੱਥ ਲਾਉਂਦਾ, ਵੱਡੀ ਭਰਜਾਈ ਮੰਨਦਾ। ਅਸੀਂ ਗੁਰਦੁਆਰਾ ਸਾਹਿਬ ਤੋਂ ਨਿਕਲੇ, ਕਹਿੰਦੇ ਹਾਂ ਬੰਤ ਤੂੰ ਆਉਂਦਾ ਨਹੀਂ ਘਰੇ? ਮੈਂ ਕਿਹਾ ਭਾਬੀ ਜੀ ਵੀ ਮੇਰੇ ਕੋਲ ਨੰਬਰ ਨਹੀਂ, ਆਪਾਂ ਜੋ ਸੁਭਾਵਿਕ ਗੱਲ ਹੈ ਜੇ ਆਪਾਂ ਕਿਸੇ ਦੇ ਘਰੇ ਜਾਂਦੇ ਹਾਂ ਫੋਨ ਕਰਦੇ ਹਾਂ। ਫਿਰ ਮੈਂ ਜਾਣ ਲੱਗਿਆ, ਮੈਂ ਕਿਹਾ ਮੇਰੇ ਕੋਲ ਨੰਬਰ ਨਹੀਂ ਵੀ ਮੈਂ ਕਿਵੇਂ ਆਵਾਂ, ਵੀ ਤੂੰ ਨੰਬਰ ਦਿਓ ਆਪਣਾ। ਕਹਿੰਦੀ ਮੇਰੇ ਕੋਲ ਕਿੱਥੇ ਆ ਫੋਨ। ਇੰਨੀ ਕਰਨ ਜਦੋਂ ਫੋਨ ਵੱਜਣ ਲੱਗ ਗਿਆ, ਬੈਗ ਚੋਂ ਕੱਢ ਕੇ ਫੋਨ ਸੁਣ ਰਹੀ ਹੈ। ਇਹ ਤੁਸੀਂ ਤੁਹਾਨੂੰ ਯਾਦ ਜੀ ਮਿਲੇ ਕਿਤੇ ਪੁੱਛਿਓ ਵੀ ਇਹ ਸੱਚ ਹੈ ਵੀ ਕੀ ਕਹੀਏ ਫਿਰ ਉਹਨੂੰ ਵੀ ਜੇ ਹੁਣ ਇੱਦਾਂ ਵੀ ਕੋਈ ਫੋਨ ਨੰਬਰ ਦੇਣ ਦੇ, ਮੈਂ ਇੱਦਾਂ ਮੇਰਾ ਕਿਹੜਾ ਚਿੱਤ, ਮੈਂ ਉੱਥੇ ਰੋਟੀਆਂ ਖਾਧੀਆਂ ਬਾਈ, ਮੈਂ ਰਿਹਾ, ਮੇਰਾ ਚਿੱਤ ਨਹੀਂ ਕਰਦਾ ਬੱਚਿਆਂ ਨੂੰ ਮਿਲਾਂ।
ਠੀਕ ਹੈ।
ਹੁਣ ਜੇ ਮੇਰੇ ਕੋਲ ਕੰਟੈਕਟ ਹੈ ਨਹੀਂ ਕੋਈ ਤਾਂ ਮੈਂ ਕਿਵੇਂ ਜਾਵਾਂ?